ਇਸ ਤਰ੍ਹਾਂ ਜੀ, ਕੱਲ ਮਿਤੀ ਅੱਠ ਨੌਂ ਦੋ ਹਜ਼ਾਰ ਪੱਚੀ ਨੂੰ ਥਾਣਾ ਸਦਰ ਬਠਿੰਡਾ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ ਨੇ ਆਪਦੀ ਲੜਕੀ ਦਾ ਜਿਹੜਾ ਹੈਗਾ ਉਹ ਜਿਹੜੀ ਬੱਸ ਅੱਡੇ ਤੇ ਖੜੀ ਸੀ ਤੇ ਉਹਦਾ ਮਰਡਰ ਕਰਤਾ ਹੈ। ਤਾਂ ਅ, ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਲੜਕੀ ਦੀ ਉੱਥੇ ਦੀ ਜਿਹੜੀ ਉਹਦੀ ਡੈੱਡ ਬਾਡੀ ਜਿਹੜੀ ਹੈਗੀ ਆ ਉਹ ਪਈ ਸੀਗੀ ਤੇ ਉਹਦਾ ਜਿਹੜਾ ਬੱਚਾ ਸੀ, ਅ, ਕਰੀਬ ਡੇਢ ਤੋਂ ਦੋ ਸਾਲ ਦੀ ਬੇਟੀ ਹੈ ਉਹਦੀ ਲੜਕੀ ਦੀ, ਜਸ਼ਮਨਦੀਪ ਕੌਰ ਦੀ, ਤੇ ਉਹ ਜਿਹੜੀ ਹੈਗੀ ਆ ਉਹ ਵੀ ਇੰਜਰਡ ਕਰ ਦਿੱਤੀ ਗਈ ਹੈ। ਤਾਂ ਉਹਨੂੰ ਨਾਲ ਦੀ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਉੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਬਠਿੰਡਾ, ਤੇ ਜਿੱਥੇ ਜਾ ਕੇ ਉਹਦੀ ਵੀ ਡੈਥ ਜਿਹੜੀ ਹੈਗੀ ਆ ਉਹ ਹੋ ਗਈ ਕੱਲ੍ਹ ਹੀ। ਤਾਂ ਫਿਰ ਅਸੀਂ ਉਹਦੇ ਅਹ, ਉਹ ਆਧਾਰ ਤੇ ਜਿਹੜਾ ਹੈਗਾ ਉਹਦੇ ਅਹ, ਲੜਕੀ ਦਾ ਜਿਹੜਾ ਸਹੁਰਾ ਹੈਗਾ, ਉਹਦੇ ਭਾਣਜੀ, ਉਹਦੇ ਬਿਆਨ ਤੇ ਜਿਹੜਾ ਹੈਗਾ ਮੁਕੱਦਮਾ ਜਿਹੜਾ ਹੈਗਾ ਮਰਡਰ ਦਾ ਕੱਲ ਥਾਣੇ ਸਦਰ ਬਠਿੰਡਾ 'ਚ ਅਸੀਂ ਦਰਜ ਕਰ ਲਿਆ ਗਿਆ। ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਜਿਹਦੇ ਵਿੱਚ ਕੱਲ ਅਸੀਂ ਜਿਹੜਾ ਦੋਸ਼ੀ ਹੈਗਾ ਉਹ ਵੀ ਫੜ ਲਿਆ ਗਿਆ ਹੈ, ਜਿਹੜਾ ਰਾਜਵੀਰ ਸਿੰਘ ਰਾਜਾ। ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਸੀਗਾ, ਇੱਕ ਰਾਜੇ ਦੇ ਖਿਲਾਫ, ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਦ- ਖਿਲਾਫ ਦਰਜ ਕਰਾਇਆ ਸੀ, ਜਿਹਦੇ 'ਚ ਇੱਕ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਹੈ, ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ ਨੂੰ, ਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਹੀ ਦੇ ਨਾਲ ਹਥਿਆਰ ਨਾਲ ਜਿਹੜਾ ਉਹਨੇ ਮਰਡਰ ਕੀਤਾ ਸੀ, ਸਿਰ ਵਿੱਚ ਮਾਰੀ ਸੀ ਕਹੀ, ਉਹ ਵੀ ਅਸੀਂ ਬਰਾਮਦ ਕਰ ਲਈ ਗਈ ਹੈ ਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਵੀ ਰਿਕਵਰ ਕਰ ਲਿਆ ਗਿਆ।
ਕਾਰਨ ਕੀ ਸਰ, ਕਾਰਨ ਕੀ ਸੀਗਾ?
ਕਾਰਨ ਇਹ ਹੈ ਜੀ, ਅ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਅ, ਇਹ ਰਾਜੇ ਨੰਬਰਦਾਰ ਦੀ ਲੜਕੀ ਹੈ ਕੋਈ ਇੰਟਰਕਾਸਟ ਜਿਹੜਾ ਹੈਗਾ ਹੈ, ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਉਰਫ ਰਮਨਦੀਪ ਸ਼ਰਮਾ ਦੇ ਨਾਲ, ਜਿਹੜਾ ਉਹਦੇ ਭਾਣ ਦਾ ਲੜਕਾ ਹੈ, ਉਹਦੇ ਨਾਲ ਇਹਨੇ ਜਿਹੜੀ ਹੈਗੀ ਆ ਪ੍ਰੋਟੈਕਸ਼ਨ ਲੈ ਕੇ ਤੇ ਲਵ ਮੈਰਿਜ ਕਰਵਾਈ ਸੀਗੀ, ਤੇ ਉਹ ਇਸ ਗੱਲ ਦੇ ਰਾਜੀ ਨਹੀਂ ਸੀ ਇਹਦਾ ਬਾਪ ਜਿਹੜਾ ਹੈਗਾ, ਉਹ ਇਸ ਗੱਲ ਦੀ ਰੰਜਿਸ਼ ਸੀਗੀ, ਇਸੇ ਕਰਕੇ ਜਿਹੜਾ ਹੈਗਾ ਉਹਨਾਂ ਦਾ ਉਹ ਮਰਡਰ ਕੀਤਾ ਆਪਦੀ ਲੜਕੀ ਦਾ।
ਟਾਈਮ ਬੜਾ ਪੈ ਗਿਆ ਸਰ।
ਹਾਂ, ਮੈਰਿਜ ਨੂੰ ਕਰੀਬ ਪੰਜ ਸਾਲ ਤੋਂ ਉੱਪਰ ਹੋ ਗਏ, ਪੰਜ ਸਾਲ ਦੇ ਹੋ ਗਿਆ ਟਾਈਮ, ਬਟ ਕੁਦਰਤੀ ਗੱਲ ਹੈ ਵੀ ਘਰ ਨੇੜੇ ਨੇੜੇ ਸੀਗਾ, ਕਈ ਵਾਰੀ ਕਿਸੇ ਇਸ ਤਰ੍ਹਾਂ ਦਾ ਨਹੀਂ ਸਹਿ ਹੁੰਦੀ ਤੇ ਇਸ ਕਰਕੇ ਜਿਹੜਾ ਹੈਗਾ ਉਹ ਗੁੱਸਾ ਸੀ, ਉਹਨੇ ਜਿਹੜਾ ਮਰਡਰ ਕਰਤਾ ਹੈ। ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ, ਤਫਤੀਸ਼ ਕਰ ਰਹੇ ਹਾਂ ਤੇ ਦੂਸਰੇ ਦੋਸ਼ੀ ਬਾਰੇ ਵੀ ਤਸਦੀਕ ਕਰਾਂਗੇ ਤੇ ਉਹਦੇ ਉਹਨੂੰ ਵੀ ਅਸੀਂ ਜੇ ਇਸ ਮੁਕੱਦਮੇ 'ਚ ਹੋਇਆ ਤਾਂ ਉਹਨੂੰ ਵੀ ਅਸੀਂ ਜਿਹੜਾ ਹੈਗਾ ਉਹਦੀ ਗ੍ਰਿਫਤਾਰੀ ਕਰਾਂਗੇ।
ਬੇਟੇ ਦਾ ਕਿੰਨਾ ਰੋਲ ਆਇਆ ਹੁਣ ਤੱਕ?
ਹਾਂਜੀ।
ਬੇਟੇ ਦਾ ਕਿੰਨਾ ਰੋਲ ਆਇਆ ਹੁਣ ਤੱਕ?
ਹਜੇ ਤੱਕ ਕੋਈ ਬਹੁਤਾ ਰੋਲ ਨਹੀਂ ਆਇਆ, ਬਟ ਅਸੀਂ ਇਹਨੂੰ ਕਰ ਰਹੇ ਹਾਂ, ਅਸੀਂ ਤਫਤੀਸ਼ ਕਰ ਰਹੇ ਹਾਂ। ਅਸੀਂ ਟੈਕਨੀਕਲ ਬੇਸ ਤੇ ਉੱਥੋਂ ਸੀਸੀਟੀਵੀ ਫੁਟੇਜ ਲੈ ਕੇ, ਹੋਰ ਵੀ ਜਿਹੜੇ ਜਿਹੜੇ ਕੋਈ ਆਜ਼ਾਦ ਗਵਾਹ ਹੈਗੇ ਆ, ਉਹਨਾਂ ਨੂੰ ਸ਼ਾਮਲ ਕਰਕੇ ਤੇ ਜੇ ਉਹਦਾ ਰੋਲ ਆਇਆ ਤਾਂ ਜ਼ਰੂਰ ਉਹਨੂੰ ਵੀ ਜਿਹੜਾ ਗ੍ਰਿਫਤਾਰ ਕਰਕੇ ਉਹਦੀ ਵੀ ਕਾਰਵਾਈ ਕੀਤੀ ਜਾਵੇਗੀ।
ਸਰ, ਮੇਨ ਕਾਰਨ
ਹੈ।
ਮਿਹਨਤ
ਮੇਨ ਤਾਂ ਇੰਟਰਕਾਸਟ ਮੈਰਿਜ ਹੀ ਹੈ ਨਾ ਮਰਡਰ ਦਾ?
ਮੇਨ ਇਹੀ ਕਾਰਨ ਹੈ ਜੀ ਵੀ ਉਹ ਪਿੰਡ ਦੇ ਵਿੱਚ ਹੀ ਲੜਕੀ ਨੇ ਜਿਹੜਾ ਵਿਆਹ ਕਰਾ ਲਿਆ ਸੀਗਾ ਤੇ ਹੈ ਵੀ ਨੇੜੇ ਨੇੜੇ ਘਰ ਸੀ, ਪੰਜ ਛੇ ਘਰ ਇੱਕ ਦੂਸਰੇ ਤੋਂ ਦੂਰੀ ਤੇ ਇਹਨਾਂ ਦੀ ਡਿਫਰੈਂਸ ਹੈਗਾ।
ਸਰ, ਮ੍ਰਿਤਕ ਲੜਕੀ ਦੇ ਜਿਹੜੇ ਫਾਦਰ ਇਨ ਲਾਅ ਹੈ, ਉਹਨਾਂ ਦੇ ਬਿਆਨ ਦੇ ਆਧਾਰ ਤੇ ਵੀ ਪਰਚਾ ਦਰਜ ਕੀਤਾ ਹੈ। ਉੱਥੇ ਮੌਜੂਦ ਸੀਗੇ ਉਹ, ਉਹਨਾਂ ਨੇ ਕਿਹਾ ਸੀਗਾ ਵੀ ਲੜਕੀ ਦੇ ਫਾਦਰ ਤੇ ਭਰਾ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਉਹ ਲਿਖਾਇਆ ਜੀ ਉਹਨਾਂ ਨੇ ਉਹਨਾਂ ਨੇ ਲਿਖਾਇਆ, ਅਸੀਂ ਉਹਨੂੰ ਵੀ ਲੈ ਰਹੇ ਹਾਂ, ਉਹਨੂੰ ਵੀ ਨਾਲ ਜਿਹੜਾ ਉਸੇ ਢੰਗ ਨਾਲ ਹੀ ਤਫਤੀਸ਼ ਕਰ ਰਹੇ ਹਾਂ। ਤੇ ਕੱਲ ਹੀ ਦੇਖੋ, ਕੱਲ ਹੀ ਨਾਲ ਦੀ ਨਾਲ ਹੀ ਜਿਹੜਾ ਦੋਸ਼ੀ ਹੈਗਾ, ਇੱਕ ਮੇਨ ਦੋਸ਼ੀ ਹੈ ਜਿਹਨੇ ਕਹੀ ਮਾਰੀ ਸੀ, ਉਦੋਂ ਅਸੀਂ ਮੇਨ ਤਾਂ ਫੜ ਹੀ ਲਿਆ ਇੱਕ ਨਾਲ ਦੀ ਨਾਲ।
ਸਰ, ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਇਹਨਾਂ ਨਾਲ?
ਨਹੀਂ, ਪਹਿਲਾਂ ਕੋਈ ਲੜਾਈ ਝਗੜਾ ਨਹੀਂ ਹੋਇਆ। ਪੁਲਿਸ ਤੇ ਕੋਈ ਇਸ ਤਰ੍ਹਾਂ ਦੀ ਕੋਈ ਕੋਈ ਕੰਪਲੇਂਟ ਜਾਂ ਇਸ ਤਰ੍ਹਾਂ ਦਾ ਰਿਕਾਰਡ ਕੋਈ ਨਹੀਂ ਸਾਡੇ ਸਾਹਮਣੇ ਨਹੀਂ ਆਇਆ।
ਸਰ, ਇਕੱਲਾ ਮ੍ਰਿਤਕ ਲੜਕੀ ਹੈ, ਉਹਦੇ ਉੱਤੇ ਹਮਲਾ ਕਰਨਾ ਸੀ ਜਾਂ ਉਹਦਾ ਹਸਬੰਡ ਦੇ ਉੱਤੇ ਹਮਲਾ ਕਰਨਾ ਚਾਹੁੰਦੇ ਸੀ?
ਦੇਖੋ, ਇਹ ਤਫਤੀਸ਼ ਦਾ ਪਾਰਟ ਹੈ। ਅੱਜ ਅਸੀਂ ਉਹਦਾ ਪੁਲਿਸ ਰਿਮਾਂਡ ਲਵਾਂਗੇ ਜੀ ਤੇ ਉਹ ਅਸੀਂ ਉਹ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਜੇ ਉਹ ਵੀ ਆਇਆ ਤਾਂ ਉਹ ਵੀ ਅਸੀਂ ਜਿਹੜਾ ਤਫਤੀਸ਼ ਨਾਲ ਲੈ ਕੇ ਆਵਾਂਗੇ।
ਤੇ ਬੱਸ ਸਟੈਂਡ ਤੇ ਮੇਨ ਤੇ ਕੀਤਾ ਸੀ ਵਿਰਕਾ?
ਹਾਂਜੀ।
ਵਿਰਕਾ ਬੱਸ ਸਟੈਂਡ ਤੇ ਕੀਤਾ ਹੈ?
ਵਿਰਕ ਕਲਾਂ ਬੱਸ ਸਟੈਂਡ ਤੇ ਬੱਸ ਅੱਡਾ ਸੀ ਉੱਥੇ, ਮਤਲਬ ਉੱਥੇ ਖੜੀ ਸੀ। ਮੈਡੀਸਨ ਲਾਈਨ ਤੇ ਕਹਿ ਰਹੇ, ਸਾਹਮਣੇ ਨੇੜੇ ਮੈਡੀਸਨ ਦੀ ਦੁਕਾਨ ਵੀ ਹੈਗੀ ਆ, ਬੱਸ ਅੱਡਾ ਵੀ ਹੈਗਾ ਨਾਲ ਹੀ।
ਤੇ ਸਰ, ਤਿੰਨ ਤਿੰਨ ਸਾਲ ਹੋ ਗਏ ਵਿਆਹ ਨੂੰ, ਬੱਚਾ ਵੀ ਸੀਗਾ। ਤਿੰਨ ਸਾਲ ਚ ਜੇ ਕੋਈ ਏਦਾਂ ਦੀ ਗੱਲ ਹੁੰਦੀ, ਉਹਨੂੰ ਉੱਥੇ ਉੱਥੇ ਪਿੰਡ ਦਾ ਮਾਰ ਦਿੰਦੇ, ਤੁਹਾਨੂੰ ਲੱਗਦਾ ਕਿ ਉਹ ਉਕਸਾਇਆ ਹੋਣਾ ਪਿੰਡ ਵਾਲਿਆਂ ਨੇ, ਤਾਨੇ ਮਿਹਣੇ ਮਾਰੇ ਹੋਣੇ ਕਿਸੇ ਨੇ, ਕੋਈ ਇਸ ਤਰ੍ਹਾਂ ਹੀ?
ਦੇਖੋ, ਹਲੇ ਨਹੀਂ ਇਸ ਤਰ੍ਹਾਂ ਦੀ ਗੱਲ ਆਈ ਕੋਈ, ਬਟ ਕੋਈ ਹੋਰ ਅਜੇ ਕੋਈ ਬਹੁਤਾ ਕਾਰਨ ਨਹੀਂ ਲੱਗ ਰਿਹਾ। ਉਹ ਕਰ ਰਹੇ ਆ ਤਫਤੀਸ਼, ਕੱਲ ਦਾ ਹੀ ਮੈਟਰ ਹੈ ਜੇ ਚੌਵੀ ਘੰਟਾ। ਦੇਖੋ, ਪੁਲਿਸ ਨੇ ਉਹਨੂੰ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਹੀ ਜਿਹੜਾ ਦੋਸ਼ੀ ਹੈਗਾ, ਮੇਨ ਕਲਪਰੇਟ ਹੈਗਾ, ਉਹਨੂੰ ਅਸੀਂ ਅਰੈਸਟ ਕਰ ਲਿਆ ਤੇ ਨਾਲ ਹੀ ਜਿਹੜੇ ਜਿਨ੍ਹਾਂ ਨਾਲ ਉਹਨੇ ਮਰਡਰ ਕੀਤਾ, ਉਹ ਵੀ ਅਸੀਂ ਜਿਹੜਾ ਹੈਗਾ ਰਿਕਵਰ ਕਰ ਲਿਆ, ਮੋਟਰਸਾਈਕਲ ਵੀ ਰਿਕਵਰ ਕਰ ਲਿਆ ਹੈਗਾ। ਅੱਜ ਉਹਦਾ ਪੁਲਿਸ ਰਿਮਾਂਡ ਲਵਾਂਗੇ ਅਹ ਤੇ ਉਹਦੇ ਆਧਾਰ ਨਾਲ ਜਿਹੜਾ ਪੁੱਛਗਿੱਛ ਕਰਾਂਗੇ, ਇੰਟਰੋਗੇਸ਼ਨ ਕਰਾਂਗੇ। ਜਿਹੜੀ ਵੀ ਗੱਲ ਸਾਹਮਣੇ ਆਏਗੀ, ਉਹ ਤੁਹਾਡੇ ਨਾਲ ਫਿਰ ਵੀ ਸ਼ੇਅਰ ਕਰ ਲਾਂਗੇ।
ਸਰ, ਜੋ ਡੇਢ ਸਾਲ ਦੇ ਬੱਚੇ ਉਹਦੇ ਉੱਤੇ ਵੀ ਹਮਲਾ ਕੀਤਾ ਸੀਗਾ ਜਾਂ ਉਹ ਅਗਲੀ ਘਟਨਾ ਦੇ ਦੌਰਾਨ ਉਹਦੇ ਤੇ?
ਉਹਦੇ ਵੀ ਸਿਰ ਸੱਟ ਤਾਂ ਲੱਗੀ ਹੋਈ ਹੈ, ਦੇਖੋ ਡਿੱਗੀ ਹੈ ਜਾਂ ਕੋਈ ਹੋਰ ਹੈ, ਸਿਰ ਦੀ ਸੱਟ, ਅੰਦਰ ਦੀ ਸੱਟ ਹੈਗੀ ਸੀ, ਉਹ ਵੱਜੀ ਹੋਈ ਹੈ, ਜਿਹਦੇ ਕਰਕੇ ਉਹ ਦਾ- ਉਦੋਂ ਸਹਿਕਦੀ ਸੀਗੀ। ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਹੈਗਾ, ਪੁਲਿਸ ਨੇ ਹੀ ਨਾਲ ਜਾ ਕੇ ਗੱਡੀ ਭੇਜ ਕੇ ਅਸੀਂ ਦਾਖਲ ਕਰਾਇਆ ਹੈ।
ਸਰ, ਜਦੋਂ ਲਵ ਮੈਰਿਜ ਦਾ ਇਹਨਾਂ ਦਾ ਮੈਟਰ ਸੀਗਾ, ਉਦੋਂ ਇਹਨਾਂ ਦੇ ਆਪਸ ਦੋਵਾਂ ਘਰਾਂ ਨੂੰ ਆਪਸ ਚ ਰਾਜੀਨਾਮਾ ਨਹੀਂ ਕਿਸ ਤਰ੍ਹਾਂ ਦਾ ਹੋਇਆ?
ਦੇਖੋ, ਇਹ ਤਫਤੀਸ਼ ਦਾ ਪਾਰਟ ਹੈ, ਉਹ ਪੁੱਛਾਂਗੇ, ਜਿਹੜੀ ਗੱਲ ਆਏਗੀ ਸਾਹਮਣੇ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਇਹ ਅਰੇਂਜ ਮੈਰਿਜ ਸੀ ਨਾ ਵੈਸੇ?
ਨਹੀਂ ਜੀ, ਲਵ ਮੈਰਿਜ।
ਨਹੀਂ, ਲਵ ਕਮ ਅਰੇਂਜ ਸੀ ਜਾਂ ਇਹ?
ਨਹੀਂ, ਲਵ ਮੈਰਿਜ ਹੀ ਸੀ ਬਸ। ਉਹ ਪ੍ਰੋਟੈਕਸ਼ਨ ਲੈ ਕੇ, ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਉਹ ਦੱਸ ਰਿਹਾ। ਉਹ ਤੁਹਾਡੇ ਕੋਲ ਆਈ ਵੀ ਹੈ ਸਟੇਟਮੈਂਟ ਉਹਦੇ ਸਾਹਮਣੇ ਹੈ ਜੀ।
ਆਹ ਥੱਲੇ।
ਆ ਗਿਆ, ਦੋਸ਼ੀ ਆ ਗਿਆ।